ਸਾਡੇ ਟੀਚਰਸ ਦੀ ਸ਼ਾਰਟੇਜ ਹੈ ਅੰਟੈਰੀਓ ਦੇ ਵਿੱਚ, ਪਰ ਕਈ ਵਾਰੀ ਮੈਨੂੰ ਪਤਾ ਲੱਗਦਾ ਵੀ ਕਈ ਟੀਚਰਸ ਵਿਹਲੇ ਹੀ ਫਿਰਦੇ ਆ। I don't know, this is ਜਿਹੜੀ ਸਾਡੀ ਸਰਕਾਰ ਦੇ ਕਿਸੇ ਨੇ ਡਾਕੂਮੈਂਟਸ ਜਿਹੜੇ ਅਵੇਲੇਬਲ ਹੋਏ ਨੇ, ਉਹਦੇ ਚ ਲਿਖਿਆ ਹੈ ਇਹ ਕਿ worsening the shortage of educators. ਸੋ ਸਾਨੂੰ ਟੀਚਰਸ ਦੀ ਲੋੜ ਹੈ। ਜੇ ਟੀਚਰਸ ਦੀ ਲੋੜ ਹੈ ਤਾਂ ਫਿਰ ਉਹਦਾ ਇਲਾਜ ਕੀ ਹੈ? ਕਿ ਜਿਹੜਾ ਸਾਡਾ ਸਿਸਟਮ ਹੈਗਾ ਜਾਂ ਟੀਚਿੰਗ ਵਾਲਾ ਕੋਰਸ ਹੈ, ਉਹ 2 ਸਾਲ ਦਾ ਹੈ। ਜਿਹੜੀ ਸਾਡੀ ਮਿਨਿਸਟਰੀ ਆ, ਉਹ ਕੀ ਸੋਚਣ ਲੱਗੀ ਆ ਕਿ ਉਸ ਨੂੰ 2 ਤੋਂ ਘਟਾ ਕੇ 1 ਸਾਲ ਕਰ ਦਿਓ। ਸੋ 1 ਸਾਲ ਦੇ ਵਿੱਚ ਟੀਚਰਸ ਜ਼ਿਆਦੇ, ਸਾਹਮਣੇ 2 ਸਾਲ 'ਚ ਤਿਆਰ ਹੋਣਾ, ਸਾਹਮਣੇ 1 ਸਾਲ ਦੇ ਵਿੱਚ ਟੀਚਰ ਤਿਆਰ ਹੋਣਾ। ਔਰ ਉਸ ਪਾਸੇ ਨੂੰ ਸਾਡੀ ਸਰਕਾਰ ਧਿਆਨ ਦੇ ਰਹੀ ਹੈ ਔਰ ਉਹਦੇ ਨਾਲ ਜਿਹਦੀ ਟੀਚਰਸ ਹੈ, ਉਹ ਆਬਾਦੀ ਵਧ ਰਹੀ ਹੈ, ਸਾਨੂੰ ਟੀਚਰ ਵੱਧ ਚਾਹੀਦੇ ਚਾਹੀਦੇ ਨੇ ਜੀ। ਐਂਡ ਟੀਚਰਸ ਰਿਟਾਇਰ ਹੋ ਰਹੇ ਨੇ, ਇਹ ਬੜੀ ਵੱਡੀ ਗੱਲ ਹੈ, ਕਿਉਂਕਿ ਜਿਹੜੇ ਨੈਚੁਰਲੀ ਹੈ ਸਰਟਨ ਏਜ ਜਾ ਕੇ ਟੀਚਰ ਨੇ ਰਿਟਾਇਰ ਹੋਣਾ ਔਰ ਉਹ ਸਮਾਂ ਆਇਆ ਪਿਆ ਜਿੱਥੇ ਬਲਕ ਦੇ ਵਿੱਚ ਬਹੁਤੇ ਰਿਟਾਇਰ ਹੋਣੇ ਨੇ। ਸੋ ਉਸ ਚੀਜ਼ ਨੂੰ ਪੂਰਾ ਕਰਨ ਵਾਸਤੇ ਬਾਕੀ ਜਿਹੜਾ ਕੋਈ ਇੱਥੇ ਆਉਣ ਨੂੰ ਫਿਰਦਾ ਜੀ, ਉਹ ਵੀ you can think about this thing, go to the website ਜਿਹੜੀ ਕੈਨੇਡੀਅਨ ਇਮੀਗ੍ਰੇਸ਼ਨ ਹੈ, ਉਹਦੇ ਤੇ ਜਾ ਕੇ ਦੇਖੋ। ਔਰ ਮੈਂ ਹੁਣ ਤੋਂ 4-5 ਹਫ਼ਤੇ ਪਹਿਲਾਂ ਗੱਲ ਕੀਤੀ ਸੀ ਕਿ ਸਾਨੂੰ ਐਜੂਕੇਟਰਸ ਤੇ ਐਜੂਕੇਸ਼ਨ ਨਾਲ ਸੰਬੰਧਿਤ ਲੋਕ ਚਾਹੀਦੇ ਨੇ। ਉਹਦਾ ਅੱਗੇ ਉਹਦੇ ਪ੍ਰੋੜਤਾ ਹੋ ਰਹੀ ਹੈ ਜਿਹੜੀ ਸਾਡੀ ਪ੍ਰੋਵਿੰਸ਼ੀਅਲ ਗਵਰਨਮੈਂਟ ਹੈ ਅੰਟੈਰੀਓ ਦੀ। ਔਰ ਜੇ ਤੁਸੀਂ ਉਸ ਮਾਮਲੇ 'ਚ ਦੇਖ ਸਕਦੇ ਹੋ, ਜੇ ਕੋਈ ਇੱਥੇ ਆਉਣਾ ਵੀ ਚਾਹੁੰਦਾ।